ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿਸ ਵਿੱਚ ਅੱਜ ਰਾਤ 2 ਮਾਰਚ ਪੰਜਾਬ ਦੇ ਰਾਤ ਦੇ ਮੌਸਮ ਨੂੰ ਕਿਹਨਾਂ ਇਲਾਕੇ 'ਚ ਭਾਰੀ ਮੀਂਹ ਤੋਂ ਭਾਰੀ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਕਾਫੀ ਇਲਾਕੇ 'ਚ ਅਲਰਟ ਵੀ ਮਿਲਿਆ ਹੋਇਆ ਹੈ, ਆਪਣੇ ਔਰੇਂਜ ਅਲਰਟ। ਕਾਫੀ ਇਲਾਕੇ 'ਚ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ ਤੇ ਆਪਣੇ ਲਾਗੇ ਛਾਗੇ ਦੇ ਕਿਸਾਨ ਵੀਰਾਂ ਨੂੰ WhatsApp ਤੇ Facebook ਗਰੁੱਪਾਂ 'ਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ। ਚਲੋ ਅੱਗੇ ਵਧਦੇ ਹਾਂ ਵੀਡੀਓ। ਹੁਣ ਤੁਸੀਂ ਸ਼ਾਮਾਂ ਦੀਆਂ 5:30 ਵਜੇ ਦੀਆਂ ਪੰਜਾਬ ਦੀਆਂ ਲਾਈਵ ਸੈਟ ਤਸਵੀਰਾਂ 'ਚ ਦੇਖ ਸਕਦੇ ਹੋ, ਆਪਣੇ ਪੰਜਾਬ ਦੇ ਜ਼ਿਆਦਾਤਰ ਇਲਾਕੇ 'ਚ ਨੂੰ ਬੱਦਲਵਾਈ ਬਣੀ ਹੋਈ ਹੈ ਤੇ ਸੰਘਣੀ ਬੱਦਲਵਾਈ ਦਾ ਆਉਣ ਜਾਣ ਲੱਗਿਆ ਹੋਇਆ ਪੰਜਾਬ 'ਚ ਸਵੇਰ ਤੋਂ ਹੀ। ਜਦੋਂ ਬਾਅਦ ਸਵੇਰ ਦੁਪਹਿਰ ਦੀ ਵੀਡੀਓ 'ਚ ਵੀ ਦੱਸਿਆ ਸੀ, ਸ਼ਾਮਾਂ ਨੂੰ ਆਪਣੇ ਫੇਰ ਸਿਸਟਮ ਇੱਕ ਤਕੜਾ ਐਂਟਰ ਕਰੂਗਾ। ਉਸੇ ਤਰ੍ਹਾਂ ਦੀ ਦੇਖਦੇ ਹੋ, ਹਰਿਆਣੇ ਸਾਈਡ ਵੱਲੋਂ ਆਪਣਾ ਸਿਸਟਮ ਕਾਫੀ ਤਕੜਾ ਐਂਟਰ ਕਰ ਚੁੱਕਾ ਹੈ। ਪੰਜਾਬ ਦੇ ਕਾਫੀ ਇਲਾਕੇ 'ਚ ਮੀਂਹ ਕਣੀ ਦੇ ਆਸਾਰ ਵੀ ਦੇ ਰਿਹਾ ਹੈ ਇਹ। ਬਾਕੀ ਤੁਸੀਂ ਦੇਖ ਸਕਦੇ ਹੋ, ਆਪਣੇ 5:30 ਦੀਆਂ ਤਸਵੀਰਾਂ ਹਨ, ਤੁਸੀਂ ਦੇਖ ਸਕਦੇ ਹੋ ਆਪਣੇ ਪੰਜਾਬ ਦੇ ਕਾਫੀ ਸਾਰੇ ਇਲਾਕੇ 'ਚ ਹੁਣ ਮੀਂਹ ਦੇਖਣ ਨੂੰ ਮਿਲ ਰਿਹਾ ਤੇ ਥੋੜ੍ਹੇ ਬਹੁਤੇ ਇਲਾਕੇ 'ਚ ਤੁਸੀਂ ਦੇਖ ਸਕਦੇ ਹੋ ਭਾਰਾ ਮੀਂਹ ਵੀ ਦੇਖਣ ਨੂੰ ਮਿਲ ਰਿਹਾ ਹੈ ਤੇ ਗੜੇਮਾਰੀ ਦੇ ਵੀ ਕਾਫੀ ਇਲਾਕੇ 'ਚ ਆਪਾਂ ਨੂੰ ਗੜੇਮਾਰੀ ਵੀ ਦੇਖਣ ਨੂੰ ਮਿਲੀ। ਬਾਕੀ ਆਪਾਂ ਗੱਲ ਕਰੀਏ ਆਉਣ ਵਾਲੇ ਘੰਟੇ 'ਚ ਪੰਜਾਬ ਦੇ ਮੌਸਮ ਦੀ, ਆਹ ਤੁਸੀਂ 7:30 ਵਜੇ ਦੀਆਂ ਲਾਈਵ ਸੈਟ ਤਸਵੀਰਾਂ 'ਚ ਦੇਖ ਸਕਦੇ ਹੋ, 7:30 ਵਜੇ ਮੌਸਮ ਇਸੇ ਤਰ੍ਹਾਂ ਦਾ ਬਣਿਆ ਰਹੂਗਾ। ਪੰਜਾਬ ਦੇ ਕਾਫੀ ਇਲਾਕਿਆਂ ਨੂੰ ਇਸ ਨੇ ਕਵਰ ਕਰ ਲਿਆ ਹੈ, ਜਿਸ ਕਾਰਨ ਆਪਣੇ ਪੰਜਾਬ ਦੇ ਕਾਫੀ ਇਲਾਕੇ 'ਚ ਤੇਜ਼ ਹਵਾ ਤੇ ਆਪਣੇ ਕਾਫੀ ਭਾਰੀ ਮੋਟੀ ਗੜੇਮਾਰੀ ਤੇ ਕਾਫੀ ਤੇਜ਼ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਤੁਸੀਂ ਦੇਖ ਸਕਦੇ ਹੋ 10:30 ਵਜੇ ਦੀਆਂ ਲਾਈਵ ਸੈਟ ਤਸਵੀਰਾਂ ਹਨ। 10:30 ਵਜੇ ਦੇ ਕਰੀਬ ਜਾ ਕੇ ਆਪਣੇ ਇੱਧਰਲੇ ਭਾਗ ਥੋੜ੍ਹੇ ਜਿਹੇ ਸਾਫ਼ ਹੋਣਗੇ, ਪਰ ਫਿਰ ਵੀ ਆਪਣੇ ਮਾਝੇ ਦੇ ਕਾਫੀ, ਸੌਰੀ, ਦੁਆਬੇ ਦੇ ਕਾਫੀ ਭਾਗ ਤੇ ਥੱਲੜੇ ਭਾਗਾਂ ਵਿੱਚ ਆਪਾਂ ਨੂੰ ਮੀਂਹ ਕਣੀ ਦੇ ਆਸਾਰ ਬਣੇ ਰਹਿਣਗੇ। ਬਾਕੀ ਹੁਣ ਆਪਾਂ ਜ਼ਿਲ੍ਹੇ ਵਾਈਜ਼ ਵੀ ਗੱਲ ਕਰਦੇ ਹਾਂ, ਕਿਹਨਾਂ ਇਲਾਕੇ 'ਚ ਮੀਂਹ ਦੇ ਜ਼ਿਆਦਾ ਆਸਾਰ ਹਨ। ਆਪਾਂ ਗੱਲ ਕਰੀਏ ਆਹ ਵਾਲੇ ਭਾਗਾਂ ਦੀ, ਇਹਨਾਂ ਇਲਾਕਿਆਂ ਦੇ ਵੀ ਕਾਫੀ ਇਲਾਕੇ 'ਚ ਮੀਂਹ ਦੇਖਣ ਨੂੰ ਮਿਲ ਰਿਹਾ ਤੇ ਹਨੇਰੀ ਵੀ ਦੇਖਣ ਨੂੰ ਮਿਲ ਰਹੀ ਹੈ, ਪਰ ਇਹਨਾਂ ਭਾਗਾਂ ਦੇ ਜ਼ਿਆਦਾਤਰ ਇਲਾਕੇ 'ਚ ਮੀਂਹ ਦਰਮਿਆਨਾ ਹੀ ਰਹੂਗਾ, ਭਾਰੀ ਮੀਂਹ ਦੇ ਘੱਟ ਆਸਾਰ ਹਨ ਇਹਨਾਂ ਇਲਾਕੇ 'ਚ। ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਮੋਗਾ, ਕੁਛ ਭਾਗ ਆਪਣੇ ਬਰਨਾਲੇ ਦੇ ਹੋ ਗਏ, ਗੁਰਦਾਸਪੁਰ ਦੇ ਥੋੜ੍ਹੇ ਬਹੁਤੇ ਭਾਗ ਹੋ ਗਏ, ਇਹਨਾਂ ਇਲਾਕਿਆਂ 'ਚ ਵੀ ਮੀਂਹ ਦੇਖਣ ਨੂੰ ਮਿਲ ਰਿਹਾ ਹੈ, ਪਰ ਇਹਨਾਂ ਇਲਾਕਿਆਂ 'ਚ ਥੋੜ੍ਹਾ ਦਰਮਿਆਨੇ ਮੀਂਹ ਦੇ ਹੀ ਆਸਾਰ ਹਨ। ਬਾਕੀ ਹੁਣ ਆਪਾਂ ਗੱਲ ਕਰੀਏ ਭਾਰੇ ਮੀਂਹ ਦੇ ਆਸਾਰ, ਬਾਕੀ ਤੁਸੀਂ ਜੋ ਆਪਣੇ ਪੰਜਾਬ ਦੇ ਆਹ ਭਾਗ ਹੋ ਗਏ ਆਪਣਾ ਮਾਨਸਾ, ਸੰਗਰੂਰ, ਬਰਨਾਲਾ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ, ਕਪੂਰਥਲਾ, ਜਲੰਧਰ ਦੇ ਭਾਗ ਹੋ ਗਏ, ਆਪਣੇ ਹੁਸ਼ਿਆਰਪੁਰ ਹੋ ਗਿਆ, ਗੁਰਦਾਸਪੁਰ ਦੇ ਭਾਗ ਹੋ ਗਏ, ਪਠਾਨਕੋਟ ਹੋ ਗਿਆ। ਇਹਨਾਂ ਭਾਗਾਂ ਦੇ ਕਾਫੀ ਸਾਰੇ ਇਲਾਕਿਆਂ ਵਿੱਚ ਆਪਾਂ ਨੂੰ ਭਾਰੀ ਤੋਂ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਹੈ। ਇਨਕਾਰ ਨਹੀਂ ਸਕਦਾ, ਸਿਸਟਮ ਕਾਫੀ ਤਕੜਾ ਹੈ ਤੇ ਗਰਜ ਚਮਕ ਦੇ ਹੋਣ ਦੇ ਵੀ ਪੂਰੇ ਆਸਾਰ ਬਣੇ ਹੋਏ ਹਨ। ਬਾਕੀ ਜਿਹੜੇ ਆਪਣੇ ਆਹ ਵਾਲੇ ਭਾਗ ਹੋ ਗਏ ਮੱਧ, ਇਹ ਆਪਣੇ ਤਕਰੀਬਨ ਤਕਰੀਬਨ 11 ਵਜੇ ਤੱਕ ਇਹਨਾਂ ਭਾਗਾਂ ਵਿੱਚ ਵੀ ਮੀਂਹ ਦੇ ਆਸਾਰ ਬਣੇ ਰਹਿਣਗੇ। ਬਾਕੀ ਜੋ ਆਪਣੇ ਆਹ ਭਾਗ ਹੋ ਗਏ ਪਹਾੜੀ ਇਲਾਕੇ ਦੇ ਲਾਗੇ ਆਪਣੇ ਫਤਿਹਗੜ੍ਹ ਸਾਹਿਬ, ਪਟਿਆਲਾ, ਮੋਹਾਲੀ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ, ਹੁਸ਼ਿਆਰਪੁਰ ਦੇ ਭਾਗ ਹੋ ਗਏ, ਇਹਨਾਂ ਭਾਗਾਂ ਵਿੱਚ ਤਾਂ ਆਪਣੇ ਤਕਰੀਬਨ ਸਾਰੀ ਰਾਤ ਹੀ ਮੀਂਹ ਪੈਂਦਾ ਰਹੇਗਾ, ਹਲਕੀ ਫੁਲਕੀ ਮੀਂਹ ਪੈਂਦਾ ਹੀ ਰਹੇਗਾ। ਬਾਕੀ 1-2 ਵਜੇ ਤਾਈਂ ਭਾਰੀ ਮੀਂਹ ਪੂਰਾ ਪੈਂਦਾ ਰਹੇਗਾ ਇਹਨਾਂ ਭਾਗਾਂ 'ਚ। ਜਿਹੜੇ ਆਪਣੇ ਹਰਿਆਣਾ ਦੇ ਲਾਗੇ ਹੋ ਗਏ, ਇਹਨਾਂ ਇਲਾਕੇ 'ਚ ਆਪਣੇ ਮੀਂਹ ਦੇ ਕਾਫੀ ਜ਼ਿਆਦਾ ਆਸਾਰ ਹਨ ਭਾਰੀ ਮੀਂਹ ਦੇ। ਬਾਕੀ ਆਪਣੇ ਆਪਾਂ ਇਲਾਕੇ ਦੱਸ ਦਿੱਤੇ ਹਨ। ਬਾਕੀ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ, ਆਪਣੇ ਜੋ ਸਰਹੱਦੀ ਭਾਗ ਹੋ ਗਏ ਆਹ ਵਾਲੇ, ਇਹਨਾਂ ਇਲਾਕਿਆਂ ਵਿੱਚ ਹਲਕੇ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ। ਬਾਕੀ ਜਿਹੜੇ ਆਪਣੇ ਆਹ ਭਾਗ ਹੋ ਗਏ, ਇਹਨਾਂ ਇਲਾਕੇ 'ਚ ਆਪਾਂ ਨੂੰ ਭਾਰੀ ਮੀਂਹ ਤੋਂ ਭਾਰੀ ਗੜੇਮਾਰੀ ਤੋਂ ਇਨਕਾਰ ਬਿਲਕੁਲ ਵੀ ਨਹੀਂ ਕਰ ਸਕਦੇ, ਕਾਫੀ ਇਲਾਕੇ 'ਚ ਦੇਖਣ ਨੂੰ ਮਿਲੂਗਾ। ਤੇ ਆਪਣੇ ਸਿਸਟਮ ਤਕਰੀਬਨ ਸਵੇਰ ਤਾਈਂ ਹੀ ਗਾਂਹ ਗੁਜ਼ਰੂਗਾ। ਜਦੋਂ ਦੱਸਿਆ ਨਾ, ਜਿਹੜੇ ਜ਼ਿਆਦਾ ਲਾਗੇ ਹੋ ਗਿਆ ਆਪਣੇ ਭਾਗ ਆਹ ਵਾਲੇ ਹਰਿਆਣੇ ਦੇ, ਇਹਨਾਂ ਭਾਗਾਂ ਵਿੱਚ ਤਾਂ ਆਪਣੇ ਸਿਸਟਮ ਤਕਰੀਬਨ ਸਵੇਰ ਨੂੰ ਹੀ 4-5 ਵਜੇ ਤੋਂ ਬਾਅਦ ਗਾਂਹ ਨੂੰ ਕੂਚ ਕਰੂਗਾ। ਬਾਕੀ ਆਪਣੇ ਮੱਧ ਭਾਗ ਹੋ ਗਿਆ, ਇਹਨਾਂ ਇਲਾਕਿਆਂ ਵਿੱਚ ਸਿਸਟਮ 12-1 ਵਜੇ ਤੋਂ ਬਾਅਦ ਗਾਂਹ ਵੱਲ ਕੂਚ ਕਰ ਜੂਗਾ। ਬਾਕੀ ਅੱਜ ਦੇ ਵਿੱਚ ਨਹੀਂ, ਕਾਫੀ ਇਲਾਕੇ 'ਚ ਨੂੰ ਭਾਰੀ ਗੜੇਮਾਰੀ ਵੀ ਦੇਖਣ ਨੂੰ ਮਿਲੀ, ਜਿਸ ਕਾਰਨ ਆਪਣੇ ਕਿਸਾਨ ਵੀਰਾਂ ਦਾ ਕਾਫੀ ਵੱਡੇ ਪੱਧਰ 'ਤੇ ਨੁਕਸਾਨ ਹੋਇਆ, ਕਣਕਾਂ ਦਾ ਕਾਫੀ ਵੱਡੇ ਪੱਧਰ 'ਤੇ ਨੁਕਸਾਨ ਹੋਇਆ। ਬਾਕੀ ਅੱਜ ਦੀ ਵੀਡੀਓ 'ਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।